ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਵੀਰ ਜੀ, ਅੱਜ ਪੁਲਾ ਖੋਲਣ ਲੱਗੇ ਆ। ਵੇਖੋ ਇਹ 'ਚ ਹੁਣ ਇਹਦੇ ਬੁੱਚ ਬੱਚ ਲਾਉਣੇ ਪੈਂਦੇ ਕਿ ਨਹੀਂ ਲਾਉਣੇ ਪੈਂਦੇ। ਤੇ ਫੋਰਮੈਨ ਹੁਣੀ ਵੇਖੋ ਖੋਲਦੇ ਹੋ ਕਿ ਕਿੱਦਾਂ। ਫੋਰਮੈਨ ਆ, ਕੀ ਕਰਨ ਲੱਗੇ?
ਵਧੀਆ ਵਧੀਆ। ਪੁਲਾ ਪੱਟਣ ਲੱਗੇ ਆ।
ਪੱਟ ਦੋ ਪੁਲਾ, ਪੁੱਟ ਦੋ। ਕਿੰਨੇ ਸਪਰਿੰਗ ਪਾਏ ਜੇ ਇਹ 'ਚ?
ਪਾ ਦੇ ਦੋ ਇਕੱਠੇ।
ਹੂੰ ਹੂੰ ਹੂੰ। ਅਸਲ ਚਾਹੀਦੇ ਦੋ ਸਪਰਿੰਗ ਪਾ ਦੇਣੇ ਜੋੜ ਕੇ ਨਾ ਫੋਰਮੈਨ, ਤੜ ਵੱਧਦੀ।
ਚੱਕ ਦੋ ਭਾਈ,
ਹੂੰ।
ਦੋ ਹੀ ਚਾਹੀਦੇ।
ਖੋਲੋ ਬੜਾ ਇਹਨੂੰ, ਵਿੱਚੋਂ ਤੇ ਕਿਹੜਾ ਸੱਪ ਨਿਕਲਦਾ। ਵਿਖਾਈਏ ਵੀਡੀਓ 'ਚ, ਵਿਖਾਈਏ ਵੀਡੀਓ 'ਚ।
ਸੱਪ ਨਹੀਂ ਹੈ, ਬਰਾਬਰ ਨਹੀਂ।
ਕਾਲੂ, ਅੱਜ ਲੱਗ ਗਿਆ ਤੇਰਾ ਟਾਈਮ।
ਹਾਂਜੀ ਭਾਜੀ, ਅੱਜ ਲੱਗਾ ਜੀ।
ਕੱਲ ਆਪਣੇ ਨਾਲ ਦੇ ਨੂੰ ਘੱਲਿਆ ਸੀ ਸ਼ੇਰਾ, ਬੋ
ਮੁਸ਼ਕਲ ਹੋ ਗਈ, ਠੀਕ ਨਹੀਂ ਹੈਗਾ।
ਸ਼ੇਰਾ ਬੋਰਡ ਡਾਲ ਗਿਆ।
ਸ਼ੇਰਾ ਬੋਰ ਵਾਲੀ ਕਿੱਦਾਂ?
ਕੱਲ ਸ਼ੇਰਾ ਸ਼ੇਰਾ ਹੋਇਆ ਪਿਆ ਸੀ। ਸ਼ੇਰਾ ਕੱਢ ਗਿਆ ਕੜਾਕੇ, ਔਰ ਤੇਰੇ ਵਰਗਾ ਥੋੜਾ ਸੀ। ਹੋਰ ਮਨਾ ਸ਼ੇਰਾ ਨਾ ਰੱਖ ਲਈਏ ਆਪਾਂ।
ਵਾਕਈ ਸਹੀ ਗੱਲ ਹੈ। ਕਣਕੂ ਰੱਖ ਲਾਂਗੇ। ਭਰ ਗਿਆ ਮਸ਼ੀਨ ਉਹ, ਭਰ ਕੇ ਗਾਂਹ ਗਿਆ ਮਸ਼ੀਨਾਂ ਦਾ ਕੱਖ ਨਹੀਂ।
ਹੂੰ ਖੁੱਲ ਚੱਲਿਆ ਜੇ ਸਪਰਿੰਗ। ਖੋਲ ਦੋ, ਖੋਲ ਦੋ, ਖੋਲ ਦੋ।
ਬਾਹਰ ਕੇ ਖੋਲ ਹੀ ਤੇ ਨਹੀਂ ਉੱਡਣਾ ਤੇ ਨਹੀਂ ਫੋਰਵਰਡ ਨਹੀਂ ਉੱਡਦਾ।
ਨਹੀਂ ਉੱਡਦਾ ਇਹ ਚੋਂ ਕੀ ਯਾਰ ਉੱਡ ਜਾਣਾ। ਇਹ 'ਚ ਕਿਹੜੇ ਕਬੂਤਰ ਰੱਖੇ ਆ? ਬਰਾਬਰ ਖੋਲੋ।
ਖੋਲ ਦੇ। ਮੈਂ ਹੁਣ ਤੇ ਵਾਲ ਵੀ ਆ ਗਿਆ ਥੱਲੇ। ਹਾਂ ਤੇ ਬੱਚਾ ਵਾ ਖੋਲ ਗਿਆ ਹੋਰ ਤਾਂ।
ਇਹ 'ਚ ਕਿਹੜੇ ਕਬੂਤਰ ਰੱਖੇ ਜਿਹੜੇ ਉੱਡ ਜਾਣੇ? ਕੱਲ ਖੋਲੋਂ ਤੂੰ, ਬਸ ਕਰ ਫੋਰ ਨਾ।
ਉੱਤੇ ਚੱਲ ਜਾ।
ਮੜਾ ਰਾੜ ਲਾਇਆ ਯਾਰ,
ਹੂੰ ਤੇ ਕੋਈ ਨਹੀਂ ਆ, ਵੀਡੀਓ ਬਣਾਉਂਦਾ, ਉੱਠ ਕੇ ਲਾ ਲਾ।
ਨਹੀਂ ਉੱਡਦਾ,
ਰਾੜ ਫੜਾ।
ਨਹੀਂ ਜਾਂਦਾ ਕਿਤੇ, ਡਰ ਲੱਗਦਾ ਈ।
ਨਹੀਂ ਯਾਰ। ਹੂੰ।
ਫੇਰ ਵੀ ਹੋਏਗੀ ਤਾਰ।
ਲੈ ਇੰਨੀ ਤੜ ਨਹੀਂ ਹੈਗੀ ਇਹਦੇ ਚ।
ਰਾੜ ਵਿੱਚ ਨਹੀਂ ਫਸਾਈ ਭਲਾ?
ਆਹੋ ਆਵੇ, ਇੱਧਰ ਹੀ ਫੜ ਲਿਆ। ਉਹ ਉਦਾਂ ਫਸਾਈ ਸੀ। ਲੈ ਆ ਕੱਢ ਕੇ
ਹੂੰ।
ਨੱਪ ਸਹਿਜ
ਭਾਰ ਪਾ ਸਹਿਜ
ਮੇਰਾ ਬੜਾ ਸੌ ਕਮੈਂਟ ਚੜਿਆ।
ਥੋੜਾ ਨਾ ਨੱਪ ਗੁਆ ਇੱਥੇ ਨਹੀਂ ਆ।
ਇਹ ਥੋੜਾ
ਵਾਕਈ
ਕੱਢ ਫੋਰ ਮੈਨੂੰ। ਬਸ ਇੰਨੀ ਤੜ ਹੀ, ਡਰੀ ਜਾਂਦੇ ਜੇ। ਲੈ
ਓਕੇ।
ਓਕੇ ਪੂਰਾ ਉਹਦੇ ਮਨਾ ਕੱਢ ਕੜਾ ਕੇ ਦਿੱਤੇ ਤੁਸੀਂ। ਕੱਢੀ ਵੱਟ ਆਉਂਦੇ ਜੇ ਤੁਸੀਂ ਤੇ ਥੌੜੀ ਨਾ ਪੁੱਟ ਜਾਣੀ ਆ।
ਹਾਂਜੀ। ਨਹੀਂ ਜੀ, ਮੈਂ ਨਹੀਂ ਘਲੇ ਘਰੇ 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 ਨਹੀਂ ਹੈਗਾ ਜੀ।
ਗਲੇ ਕਾਲੂ ਦੀ ਜ਼ਬਾਨ ਵਲ ਖਾਂਦੀ ਅੱਜ ਫੋਰ ਮਨਾ।
ਮਸ਼ੀਨ ਤੇ ਨਹੀਂ ਨਹੀਂ, ਮੈਂ ਮਸ਼ੀਨ ਤੇ ਆਇਆ ਜੇ ਮੈਂ। ਸ਼ੇਰਾ ਘਰ ਉਹਨੂੰ ਲਾ ਦੋ। ਠੀਕ ਹੈ, ਓਕੇ ਸਰ।
ਅਸੀਂ ਇੱਕ ਸਪਰਿੰਗ ਪਾਉਂਦੇ ਜੇ ਤੇ ਇੱਕ ਉਹ ਪਾਇਆ ਵਲ ਦਾ ਟੋਟਾ ਨਾਲ ਕੱਢੀ ਕਾਲੂ, ਇੰਨਾ ਪਾਉਂਦੇ ਜੇ ਜੁਗਾੜ ਅਸੀਂ।
ਠੀਕ ਆ, ਨਿਕਲ ਗਿਆ।
ਆਹ ਤੇ ਆਹ ਸਪਰਿੰਗ ਪਾਈਦਾ ਜੀ,
ਇਹਦੇ ਨਾਲ ਤੜ ਕਾਫੀ ਵੱਧ ਜਾਂਦੀ ਹੈ।
ਬੜੀ ਤੜ ਦਾ ਫਰਕ ਪੈ ਜਾਂਦਾ ਇਹਦੇ ਨਾਲ ਤੇ। ਆਹ
ਕੀ ਹੈ, ਏਦਾਂ ਕਰ
ਕਈ ਇਕੱਲਾ ਵੀਰਾ ਸਪਰਿੰਗ ਪਾਉਂਦੇ ਆ, ਅਸੀਂ ਨਾਲ ਉਹ ਟੋਟਾ ਪਾ ਦਈਦਾ, ਇੰਨਾ ਫਰਕ ਆ। ਪੁੱਟ ਲਿਆ ਇਹ ਸਾਈਜ਼, ਪੁੱਟ ਦੇ ਸਾਈਜ਼।
ਸਹਿ ਚੁੱਕ। ਇਦਾਂ ਨਹੀਂ ਸਾਰਾ ਚੁੱਕਿਆ ਜਾਣਾ ਬਰਾਬਰ ਹੀ।
ਆਹ ਕੜਾ ਪਾਈਦਾ ਜੇ ਨਾਲ। ਲੈ ਮੁੰਡੇ ਗਲੀਸ ਕਰੀ ਜਾਂਦੇ ਆ। ਬੈਟਰੀਆਂ gurdial ਦੀਆਂ ਕੱਢੀਆਂ ਤੇ ਉਹਨਾਂ 'ਚ ਵੀ ਪਾਣੀ ਨਹੀਂ ਹੈਗਾ, ਮਾਸਾ ਸੁੱਕੀਆਂ ਪਈਆਂ, ਹੁਣ ਉਹਨਾਂ 'ਚ ਪਾਣੀ ਪਾਉਂਦੇ ਆ। ਤੇ ਆ ਬੰਦਿਆਂ 'ਚ ਵੀ ਪਾਇਆ ਪਾਣੀ। ਇੱਧਰ ਚੈੱਕ ਕਰੋ ਬੰਦੇ ਤੁਸੀਂ, ਆਹ ਵੇਖੋ ਤੇਲ ਪਾਉਂਦੇ ਆ। ਅੱਜ ਮੈਂ ਸਪਰੇਅ ਸਾਰੇ ਕਰਾ ਦੇਣੀ, ਕੜਾਕਾ ਹੀ ਕਢਾ ਦੇਣਾ ਅੱਜ। ਕਿੱਦਾਂ ਗੁਰਦੇਵ? ਹੋਰ ਲੱਖੇ ਭਾ ਕਿੱਦਾਂ ਅਮਨ? ਆਹ ਸਾਡੇ ਨਾਲ ਹੀ ਮੁੰਡਾ ਰੀਪਰ ਚਲਾਉਂਦਾ ਹੁੰਦਾ ਸੀ, ਫੋਰਮੈਨ ਹੀ ਸਾਡਾ।
ਹੁਣ ਪੰਪ ਚਲਾਉਣਾ।
ਹੁਣ ਪੰਪ ਚਲਾਉਂਦੇ ਆ ਜੀ, ਪੰਪਾਂ ਦਾ ਫੋਰਮੈਨ। ਇੱਧਰ ਆ ਗਏ ਦੂਜੀ ਮਸ਼ੀਨ ਦੇ ਫੋਰਮੈਨ ਜੱਗੇ ਬੌਸ ਹੁਣੀ, ਤੇ ਇਹਦਾ ਸਟਾਫ ਵਾਕਰ ਚੁੱਕਣ ਲੱਗੇ। ਕਿੱਦਾਂ ਜੱਗੇ ਬੌਸ, ਘੈਂਟ ਪੂਰੇ? ਇਹਦੇ ਸਟਾਫ ਵਾਕਰ ਤਾਂ ਚੁੱਕਣੇ ਆ। ਇਹਦੇ ਗੁੜਕੇ ਦੇਣ ਦੀ ਲੋੜ ਨਹੀਂ ਪੈਂਦੀ। ਇਹਦਾ ਜਿਹੜਾ ਬੈਰਿੰਗ ਨਹੀਂ ਆ, ਆਹ ਚੈੱਕ ਕਰੋ, ਇਹ ਕੱਢ ਕੇ ਉਤਲੀ ਸਾਈਡ ਪਾ ਦੇਣਾ ਤੇ ਸਟਾਫ ਵਾਕਰ ਚੁੱਕੇ ਜਾਣੇ ਆ। ਇਹਦੇ ਇੱਕ ਡਬਲ ਗੁੜਕਾ ਜਿਹੜਾ ਦੇਈਦਾ ਨਾ ਥੱਲੇ, ਉਹ ਦੇਣ ਦੀ ਲੋੜ ਨਹੀਂ ਪੈਣੀ। ਚੈੱਕ ਕਰੋ, ਸਿੰਗਲ ਸਿੰਗਲ ਗੁੜਕਾ ਹੀ ਆ। ਹਲਾ ਹਨੇਰਾ ਹੀ ਬੜਾ ਵਿੱਚ ਕੀਤਾ ਜੇ ਤੇ ਇਹਦੇ ਸਿੰਗਲ ਗੁੜਕਾ ਹੀ ਆ। ਇਹਦੇ ਆ ਬੈਰਿੰਗ ਜਿਹੜਾ ਪੁੱਟ ਕੇ ਨਾ ਇੱਥੇ ਪਾ ਦੇਣਾ ਤੇ ਕਰਿੰਕਾਂ ਤਾਂ ਚੁੱਕੀਆਂ ਜਾਣੀਆਂ। ਆਹ ਵੇਖੋ, ਐਦਾਂ ਡਬਲ ਗੁੜਕਾ ਨਹੀਂ ਦੇਣਾ ਪੈਣਾ। ਆਹ ਜਿੱਦਾਂ ਡਬਲ ਗੁੜਕਾ ਦਿੱਤਾ ਨਾ ਇਹਨੇ, ਆ ਆ ਜਿਹੜਾ ਇਹ ਦੇਣ ਦੀ ਲੋੜ ਨਹੀਂ ਪੈਣੀ, ਉਹਦੀਆਂ ਕਰਿੰਕਾਂ ਤਾਂ ਚੁੱਕੀਆਂ ਜਾਂਦੀਆਂ। ਕਿੱਦਾਂ ਬੋਰਮਨਾ, ਘੈਂਟ ਪੂਰੇ?
ਠੀਕ ਹੈ ਜੀ।